ਆਵਾਜ਼ ਆ ਰਹੀ?
ਆਵਾਜ਼ ਆਉਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤਾਂ ਨੂੰ ਇੱਕ ਨਿਮਰਤਾ ਸਹਿਤ ਬੜੇ ਪਿਆਰ ਦੇ ਨਾਲ ਅਸੀਂ ਬੇਨਤੀ ਕਰਨ ਲੱਗੇ ਹਾਂ ਕਿ ਜਿਸ ਵੀਰ ਦੇ ਕੋਲ ਅਸੀਂ ਬੈਠੇ ਹੋਏ ਹਾਂ, ਇਹ ਵੀਰ ਇੱਕ ਐਸੀ ਸਰੀਰ ਦੀ ਮੁਸ਼ਕਲ ਵਿੱਚ ਜੂਝ ਰਿਹਾ ਏ ਜਿਹਦੇ ਵਿੱਚ ਉਹਦੀ ਸਰੀਰ ਦੀ ਜਿਹੜੀ ਸੱਤਿਆ ਜਾਂ ਕਹਿ ਸਕਦੇ ਹਾਂ ਸਰੀਰ ਦੀ ਇੱਕ ਵੱਡੀ ਮੁਸ਼ਕਲ ਹੋਣ ਕਰਕੇ, Problam ਵਿੱਚ ਹੋਣ ਕਰਕੇ ਉਹਦਾ ਰੁਜ਼ਗਾਰ, ਉਹਦਾ ਕੰਮਕਾਰ ਸਾਰਾ ਕੁਝ ਬੰਦ ਹੋ ਚੁੱਕਾ ਹੈ। ਇਸ ਵੀਰ ਨੂੰ ਆਪਾਂ ਪੁੱਛ ਲੈਂਦੇ ਹਾਂ ਵੀ ਵੀਰ ਜੀ, ਤੁਸੀਂ ਕਿਹੜਾ ਕਿਹੜਾ ਕੰਮ ਕਰਦੇ ਹੋ ਜਾਂ ਤੁਹਾਨੂੰ ਜਿਹੜੀ ਮੁਸ਼ਕਲ ਆਈ ਹੈ ਇਹਦੇ ਵਾਸਤੇ ਤੁਹਾਡਾ ਜਿਹੜਾ ਉਹ ਸੰਗਤ ਪ੍ਰਤੀ ਕੀ ਪਿਆਰ ਹੈ ਜਾਂ ਸੰਗਤ ਕੋਲੋਂ ਕੀ ਮੰਗ ਕਰਦੇ ਹੋ? ਹਾਂਜੀ ਵੀਰ ਜੀ, ਤੁਸੀਂ ਜਿਹੜੀ ਤੁਹਾਨੂੰ ਮੁਸ਼ਕਲ ਕੀ ਹੈ ਇਸ ਵਕਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੇਰੀਆਂ ਦੋਨੋਂ ਕਿਡਨੀਆਂ ਜਿਹੜੀਆਂ ਡੈਮੇਜ ਹੋ ਚੁੱਕੀਆਂ ਨੇ। ਪਿਛਲੇ ਛੇ ਮਹੀਨੇ ਤੋਂ ਮੈਂ ਬੈੱਡ ਰੈਸਟ ਤੇ ਹਾਂ। ਪਿਛਲੇ ਛੇ ਮਹੀਨੇ ਤੋਂ ਮੈਂ ਬੈੱਡ ਰੈਸਟ ਤੇ ਹਾਂ ਤੇ ਮੇਰੇ ਦੋਨੋਂ ਕਿਡਨੀਆਂ ਜਿਹੜੀਆਂ ਡੈਮੇਜ ਨੇ। ਮੈਂ ਚਾਹੁੰਦਾ ਕਿ ਸਿੱਖ ਸੰਗਤ ਜਿਹੜੀ ਹੈ ਮੇਰਾ ਟਰੀਟਮੈਂਟ ਕਰਾ ਕਰਵਾ ਦਿੱਤਾ ਜਾਵੇ ਟਰੀਟਮੈਂਟ, ਕਿਉਂਕਿ ਪਹਿਲਾਂ ਵੀ ਐਨ ਆਰ ਆਈ ਭਰਾਵਾਂ ਨੇ ਤੇ ਕਬੱਡੀ ਨੂੰ ਚਾਹੁਣ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਪਰ ਫਿਲਹਾਲ ਇਹ ਜਿਹੜਾ ਇਲਾਜ ਹੈ ਮਹਿੰਗਾ ਇਲਾਜ ਹੈ ਤੇ ਸੋ ਮੈਂ ਬੇਨਤੀ ਹੈ ਵੀ ਇਹ ਮੇਰਾ ਇਲਾਜ ਜਿਹੜਾ ਕਰਵਾਇਆ ਜਾਵੇ। ਸੋ ਇਹ ਭਰਾਵਾਂ ਨੂੰ ਬੇਨਤੀ ਕਰਦਾ।
ਵੀਰ ਜੀ ਤੁਸੀਂ ਕਹਿ- ਇਹ ਵੀਰ ਜੀ ਕਿਰਤ ਕਿਹੜੀ ਕਰਦੇ ਹੋ ਤੁਸੀਂ?
ਮੈਂ ਰਾਜ ਮਿਸਤਰੀ ਦੇ ਨਾਲ ਕੰਮ ਕਰਦਾ ਹਾਂ।
ਠੀਕ ਹੈ ਜੀ।
ਪਰਮਾਨੈਂਟ ਮੇਰਾ ਕੰਮ ਜਿਹੜਾ ਰਾਜ ਮਿਸਤਰੀ ਦਾ ਸੀ ਤੇ ਨਾਲ ਦੀ ਨਾਲ ਮੈਂ ਕਬੱਡੀ ਦੀ ਕਮੈਂਟਰੀ ਵੀ ਕਰਦਾ ਸੀ।
ਠੀਕ ਹੈ ਜੀ। ਤੁਹਾਡੇ ਬੱਚੇ ਕਿੰਨੇ?
ਮੇਰੇ ਦੋ ਬੇਟੀਆਂ ਤੇ ਇੱਕ ਬੇਟਾ ਹੈ।
ਠੀਕ ਹੈ ਜੀ।
ਵੱਡੀ ਬੇਟੀ ਬਾਰਾਂ ਸਾਲ ਦੀ ਹੈ, ਛੋਟੀ ਦਸ ਸਾਲ ਦੀ ਹੈ, ਬੇਟਾ ਚਾਰ ਸਾਲ ਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਛੋਟਾ ਜਿਹਾ ਪਰਿਵਾਰ ਹੈ। ਮੇਰੇ ਪਰਿਵਾਰ 'ਚ ਕੋਈ ਕਮਾਉਣ ਵਾਲਾ ਨਹੀਂ ਹੈ, ਨਾ ਹੀ ਕੋਈ ਮਤਲਬ ਕਮਾਈ ਦਾ ਕੋਈ ਜਰੀਆ ਹੈ। ਮੈਂ ਸਿਰਫ ਖੁਦ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਆਪ ਜੂਝਦਾ ਹਾਂ, ਪਰ ਇਸ ਸਮੇਂ ਮੈਂ ਬੈੱਡ ਰੈਸਟ 'ਤੇ ਹਾਂ। ਮੈਂ ਚਾਹੁੰਦਾ ਕਿ ਮੇਰੀ ਹੈਲਪ ਕੀਤੀ ਜਾਵੇ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ।
ਕਿਸ ਕਿੰਨੀ ਕੁ ਅਹ, ਜ਼ਿਆਦਾ ਮੁਸ਼ਕਲ ਵਿੱਚ ਹੈ ਇਸ ਵਕਤ? ਬਹੁਤ
ਮੈਂ ਬਹੁਤ ਜ਼ਿਆਦਾ ਮੁਸ਼ਕਲ 'ਚ ਹਾਂ, ਮੈਨੂੰ ਇਸ ਵਕਤ Amarjanchi ਦੀ ਲੋੜ ਹੈ।
Amarjanchi ਲੋੜ ਹੈ।
ਬਿਲਕੁਲ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੀਰ ਨੇ ਆਪਣਾ ਦਰਦ ਤੁਹਾਡੇ ਸਾਹਮਣੇ ਰੱਖਿਆ ਹੈ। ਅਸੀਂ ਵੀ ਇੱਕ ਸੰਗਤੀ ਰੂਪ ਵਿੱਚ ਤੁਹਾਡੇ ਨਾਲ ਬੇਨਤੀ ਕਰਦੇ ਹਾਂ ਵੀ ਇਹ ਵੀਰ ਇੱਕ ਤਾਂ ਗੁਰਸਿੱਖ ਹੈ। ਸਭ ਤੋਂ ਵੱਡੀ ਗੱਲ ਵੀ ਕਈ ਵਾਰ ਇਹੋ ਜਿਹੀ ਮੁਸ਼ਕਲ ਵਿੱਚ ਬੰਦਾ ਜਦੋਂ ਡੋਲਦਾ ਹੈ ਤੇ ਬੜੀ ਤਰ੍ਹਾਂ ਦੇ ਲੋਕ ਆਣ ਕੇ ਆਪਣੇ ਵਾਲੇ ਪਾਸੇ ਖਿੱਚਣ ਦਾ ਯਤਨ ਕਰਦੇ ਵੀ ਅਸੀਂ ਕਰਦੇ ਨੇ ਇਲਾਜ। ਫਿਰ ਆਪਾਂ ਬੜਾ ਇੱਕ ਇਸ਼ੂ ਜਿਹਾ ਬਣਾ ਲੈਂਦੇ ਵੀ ਸਾਡੇ ਗੁਰਸਿੱਖ ਭਰਾ ਇੱਧਰ ਚਲੇ ਗਏ ਜੀ, ਉੱਧਰ ਚਲੇ ਗਏ। ਤੇ ਜੇ ਆਪਾਂ ਹੀ ਆਪਣੇ ਗੁਰਸਿੱਖਾਂ ਭਰਾਵਾਂ ਦੀ ਬਾਂਹ ਫੜੀਏ ਤੇ ਉਹਨਾਂ ਨੂੰ ਕਿਸੇ ਦਾ ਦਰਵਾਜ਼ਾ ਖੜਕਾਉਣ ਦੀ ਲੋੜ ਹੀ ਨਾ ਪਵੇ। ਸੋ ਬਾਣੀ ਦਾ ਬੜਾ ਪਿਆਰਾ ਬਚਨ ਹੈ, ਅਕਲੀ ਕੀਚੇ ਦਾਨ। ਦਾਨ ਅਸੀਂ ਬੜਾ ਕਰਦੇ ਹਾਂ। ਸਾਡੇ ਸਿੱਖ ਧਰਮ ਵਿੱਚ ਸਭ ਤੋਂ ਵੱਡੀ ਜਿਹੜੀ ਪਰੰਪਰਾ ਜਾਂ ਸਭ ਤੋਂ ਵੱਡਾ ਸਿਧਾਂਤ ਉਹ ਦਾਨ ਦਾ ਹੀ ਹੈ ਕਿ ਅਸੀਂ ਬਹੁਤ ਵੱਡੇ ਵੱਡੇ ਲੰਗਰ, ਬਹੁਤ ਵੱਡੇ ਵੱਡੇ ਨਗਰ ਕੀਰਤਨ, ਬਹੁਤ ਵੱਡੇ ਵੱਡੇ ਸਮਾਗਮ ਕਰੋੜਾਂ ਰੁਪਈਆ ਲਾ ਕੇ ਅਸੀਂ ਕਰ ਦਿੰਦੇ ਆ। ਜ਼ਰੂਰੀ ਹੈ, ਚਲੋ ਉਹ ਵੀ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਅਸੀਂ ਉਹ ਚੰਗੀ ਗੱਲ ਹੈ, ਹੋਣੇ ਚਾਹੀਦੇ ਆ, ਪਰ ਅਸਲ ਦੇ ਵਿੱਚ ਜਿਹੜਾ ਵੱਡਾ ਦਾਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜਾਂ ਸਿੱਖੀ ਨੇ ਸਮਝਾਇਆ, ਉਹ ਹੈ ਕਿਸੇ ਲੋੜਵੰਦ ਦੀ ਮਦਦ ਕਰਨੀ, ਕਿਸੇ ਲੋੜਵੰਦ ਦੀ ਬਾਂਹ ਫੜ ਲੈਣੀ। ਜਿਵੇਂ ਗੁਰੂ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਕਿਰਤੀ ਬਣਾਇਆ ਤੇ ਕਿਰਤ ਵਿੱਚੋਂ ਨਾਲ ਨਾਲ ਆਪਣਾ ਦਸਵੰਧ ਕੱਢਣ ਦਾ ਸੰਕਲਪ ਸਾਨੂੰ ਦਿੱਤਾ ਹੈ। ਦਸਵੰਧ ਦਾ ਭਾਵ ਹੈ ਦਸਵਾਂ ਹਿੱਸਾ ਕਿਸੇ ਚੰਗੇ ਕਾਰਜ ਲਈ ਲੱਗਣਾ। ਸੋ ਅਸੀਂ ਆਸ ਕਰਦੇ ਹਾਂ ਜਿੰਨੇ ਵੀਰ ਬੈਠੇ ਆ, ਆਹ ਉਹਨਾਂ ਦੀ ਪਤਨੀ ਹੈ ਜੀ, ਦੋ ਬੱਚੇ ਆ, ਗੁੱਡੀਆਂ ਨੇ ਦੋ, ਨਾਲ ਬੱਚਾ ਹੈ। ਇਹ ਵੀਰ ਇਕੱਲਾ ਹੀ ਘਰ ਚ ਕਮਾਉਣ ਵਾਲਾ ਹੈ। ਕਿਡਨੀਆਂ ਦੋਵੇਂ ਇਹ ਵੀਰ ਦੀਆਂ ਡੈਮੇਜ ਹੋ ਚੁੱਕੀਆਂ ਨੇ ਔਰ ਇਹ ਵੀਰ ਇਸ ਵਕਤ ਸੀਰੀਅਸ ਹਾਲਾਤ ਵਿੱਚ ਹੈ ਤੇ ਘਰ 'ਚ ਬੈਠਾ ਹੋਇਆ ਹੈ। ਲੱਤਾਂ ਨੂੰ ਬਹੁਤ ਸੋਜ ਪੈ ਚੁੱਕੀ ਹੈ, ਕੁਝ ਵੀ ਕਰਨ ਜੋਗਾ ਨਹੀਂ। ਪਰ ਅਸੀਂ ਇਹ ਉਮੀਦ ਕਰਦੇ ਹਾਂ ਸੰਗਤਾਂ ਨੂੰ ਵੀ ਸਾਡੀ ਇਹ ਆਵਾਜ਼ ਜਿਹੜੀ ਤੁਹਾਡੇ ਤੱਕ ਪਹੁੰਚ ਰਹੀ ਹੈ, ਇਹ ਜਿਹੜੀ ਆਵਾਜ਼ ਦਾ ਮਤਲਬ ਇੰਨਾ ਹੀ ਹੈ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਵੀਰ ਐਨ ਆਰ ਆਈ ਨੇ ਜਾਂ ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਐਸੀਆਂ ਬਖਸ਼ਿਸ਼ਾਂ ਵਾਲੇ ਵੀਰ ਬੈਠੇ ਜਿਨ੍ਹਾਂ ਕੋਲ ਮਹਾਰਾਜ ਕਿਰਪਾ ਨਾਲ ਬਹੁਤ ਸਦਕਾ ਦਿੱਤਾ ਹੋਇਆ ਹੈ, ਆਓ ਉਸ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਇਸ ਵੀਰ ਦੀ ਬਾਂਹ ਫੜੀਏ। ਔਰ ਇਹ ਵੱਡੀ ਆਸ ਨਾਲ ਤੁਹਾਡੇ ਕੋਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਵੱਡੀ ਆਸ ਨਾਲ ਵੀ ਵੀਰ ਜਲਦੀ ਤੋਂ ਜਲਦੀ, ਅਸੀਂ ਚਾਹੁੰਦੇ ਵੀ ਦੋ ਦਿਨ ਵੱਧ ਤੋਂ ਵੱਧ, ਉਹ ਵੀ ਜ਼ਿਆਦਾ ਇਹਦੇ ਵਾਸਤੇ ਵੈਸੇ ਦੋ ਦਿਨ ਵੀ ਜ਼ਿਆਦੇ ਹੈ, ਵੀ ਜਲਦੀ ਹਸਪਤਾਲ ਇਹਨੂੰ ਦਾਖਲ ਕਰਵਾਇਆ ਜਾਵੇ ਵੀਰ ਨੂੰ ਤਾਂ ਕਿ ਇਹਦਾ ਇਲਾਜ ਹੋ ਸਕੇ। ਦੂਜੀ ਗੱਲ, ਕਬੱਡੀ ਦਾ ਵੀਰ ਕਮੈਂਟੇਟਰ ਰਿਹਾ ਹੈ ਤੇ ਕਬੱਡੀਆਂ ਵੀ ਸਾਡੀਆਂ ਇਸ ਵਕਤ ਬਹੁਤ ਬੁਲੰਦੀਆਂ ਨੂੰ ਛੋਹਿਆ ਹੈ। ਕਰੋੜਾਂ ਅਰਬਾਂ ਰੁਪਈਆਂ ਦੀ ਕਬੱਡੀ ਜਿਹੜੀ ਸਾਡੀ ਉਹ ਚੱਲਦੀ ਹੈ। ਕੁਝ ਵੀਰਾਂ ਨੇ ਸਹਿਯੋਗ ਕੀਤਾ ਸੀ, ਉਹਨਾਂ ਦਾ ਧੰਨਵਾਦ ਕਰ ਦੱਸਿਆ ਵੀ ਜਿਹਨੇ ਸਹਿਯੋਗ ਕੀਤਾ ਹੈ। ਪਰ ਕਬੱਡੀਆਂ ਤੇ ਕਰੋੜਾਂ ਅਰਬਾਂ ਲਾਉਣ ਵਾਲੇ ਵੀਰੋ, ਤੁਹਾਡੀ ਇਸ ਪਾਸੇ ਵੀ ਬਹੁਤ ਵੱਡੀ ਲੋੜ ਹੈ ਵੀਰ ਨੂੰ ਮਦਦ ਕਰਨ ਦੀ, ਫੜਨ ਦੀ। ਟਰੈਕਟਰ, ਗੱਡੀਆਂ, ਸਕਾਰਪੀਓ, ਬੜਾ ਕੁਝ ਅਸੀਂ ਕਈ ਵਾਰ ਘਰੇ ਖੜਿਆਂ ਨੂੰ ਬਹੁਤ ਦੇਈ ਜਾਂਦੇ ਆ, ਪਰ ਇਹ ਵੀਰ ਤਾਂ ਸਿਰਫ ਇਹੋ ਕਹਿ ਰਿਹਾ ਵੀ ਮੇਰੀ ਮਦਦ ਕਰ ਦਿਓ, ਮੈਂ ਕਮਾਉਣ ਜੋਗਾ ਠੀਕ ਠਾਕ ਹੋ ਜਾਵਾਂ ਤੇ ਪਰਿਵਾਰ ਨੂੰ ਪਾਲ ਸਕਾਂ। ਬੜੇ ਦਰਦ ਦੇ ਨਾਲ ਅਸੀਂ ਤੁਹਾਡੇ ਅੱਗੇ ਇਹ ਬੇਨਤੀ ਰੱਖਦੇ ਹਾਂ ਵੀ ਕਿਰਪਾ ਕਰਕੇ ਇਸ ਵੀਰ ਦੀ ਬਾਂਹ ਫੜੋ, ਇਸ ਵੀਰ ਦਾ ਇਲਾਜ ਕਰੀਏ। ਐਨ ਆਰ ਆਈ ਵੀਰ ਜਿਹੜੇ ਆ ਉਹ ਹੈਲਪ ਕਰਨ। ਸੋ ਭੈਣ ਜੀ, ਦਿਲ ਨਹੀਂ ਛੋਟਾ ਕਰਨਾ, ਕੋਈ ਗੱਲ ਨਹੀਂ, ਗੁਰੂ ਪਾਤਸ਼ਾਹ ਕਿਰਪਾ ਕਰੇ, ਇਹ ਬੱਚਿਆਂ ਨੂੰ ਮਹਾਰਾਜ ਬਾਪ ਦਾ ਜਿਹੜਾ ਪਿਆਰ ਹੋਰ ਦਵੇ। ਅਸੀਂ ਤਾਂ ਇਹੋ ਆਸ ਦੇ ਨਾਲ ਆਏ ਆ ਤੇ ਇਹ ਬੱਚਿਆਂ ਵੱਲ ਵੇਖੋ, ਗੁਰੂ ਸਾਹਿਬ ਕਿਰਪਾ ਕਰੇ। ਅਸੀਂ ਤਾਂ ਇਹੋ ਆਸ ਕਰਦੇ ਮਹਾਰਾਜ ਜਲਦੀ ਜਲਦੀ ਇਸ ਵੀਰ ਨੂੰ ਤੰਦਰੁਸਤੀ ਬਖਸ਼ਿਸ਼ ਕਰੇ, ਇਹੀ ਅਰਦਾਸ ਕਰਦੇ ਹਾਂ। ਸੋ ਮੇਰੇ ਨਾਲ ਪਿੰਡ ਦੇ ਵੀਰ ਵੀ ਬੈਠੇ ਨੇ, ਉਹ ਵੀ ਤੁਹਾਡੇ ਨਾਲ ਵਿਚਾਰ ਕਰ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਨਗਰ ਦਾ ਵਾਸੀ ਡਾਕਟਰ ਰਣਜੀਤ ਸਿੰਘ ਤੇ ਮੇਰੇ ਨਾਲ ਇੱਕ ਸਾਡੇ ਰਾਮਗੜੀਆ ਪਰਿਵਾਰ ਦੇ ਜਿਹੜੇ ਹੈਗੇ ਸੀ ਕੁਝ ਵੀਰ, ਉਹਨਾਂ ਨੇ ਸਹਿਯੋਗ ਕੀਤਾ ਹੈ। ਤੇ ਅੱਜ ਅਸੀਂ ਸੋਚਿਆ ਆ ਕਿ ਜਾਂ ਸਵੇਰੇ ਇਹਨਾਂ ਨੂੰ ਆਪਣੇ ਕੋਲੋਂ ਥੋੜਾ ਬਹੁਤਾ ਸਹਿਯੋਗ ਕਰਕੇ, ਵੀਰਾਂ ਸਾਰਿਆਂ ਨੇ ਆਖਿਆ ਆ, ਮੇਰੇ ਚਾਚੇ ਤਾਇਆਂ ਦੇ ਪੁੱਤ ਭਰਾ ਨੇ ਸਾਰੇ ਜਿਹੜੇ, ਉਹਨਾਂ ਨੇ ਕਿਹਾ ਵਾ ਕਿ ਆਪਾਂ ਅੱਜ ਇਹਨਾਂ ਨੂੰ ਜਾਂ ਰਾਤ ਨੂੰ ਜਾਂ ਸਵੇਰੇ ਲੋੜ ਪੈਂਦੀ ਆ ਤੇ ਇੱਕ ਪ੍ਰਾਈਵੇਟ ਹਸਪੀਟਲ 'ਚ, ਸਰਕਾਰੀ ਹਸਪੀਟਲ 'ਚ ਫਿਲਹਾਲ ਇਹ ਗਏ ਨੇ ਤੇ ਕੋਈ ਇਹਨਾਂ ਨੂੰ ਰਿਸਪੌਂਸ ਨਹੀਂ ਮਿਲਿਆ, ਇਲਾਜ ਨਹੀਂ ਹੋਇਆ। ਤੇ ਮੈਂ ਇਸ ਬਿਮਾਰੀ ਨੂੰ ਬੜੀ ਡੂੰਘਾਈ ਨਾਲ ਜਾਣਦਾ ਆ ਤੇ ਮੈਂ ਸਿੱਖ ਸੰਗਤ ਅਗਾੜੀ ਬੇਨਤੀ ਕਰੂੰਗਾ ਵੀ ਜਿਹੜਾ ਵੀ ਇਹ ਸਾਡੀ ਵੀਡੀਓ ਵੇਖੇ ਤੇ ਉਹ ਥੋੜਾ ਕਿਰਪਾ ਕਰਕੇ ਗੁਰੂ ਨਾਨਕ ਸਾਹਿਬ ਦੇ ਇੱਕ ਲੰਗਰ ਚੋਂ ਜਾਂ ਕਿਰਤ ਕਮਾਈ ਚੋਂ ਥੋੜਾ ਬਹੁਤਾ ਵੀ ਸਹਿਯੋਗ ਕਰਕੇ ਤੇ ਇਸ ਵੀਰ ਦਾ ਸੰਪਰਕ ਨੰਬਰ ਅਸੀਂ ਦੇ ਦਿੰਨੇ ਆ। ਮੋਬਾਈਲ ਨੰਬਰ ਇਹ ਬੋਲ ਦੂਗਾ ਵੀਰ ਆਪ ਹੀ, ਜਾਂ ਇੱਕ ਕਾਪੀ ਤੇ ਲਿਖ ਕੇ ਦਿਓ ਨੰਬਰ, ਮੈਂ ਇਹਨਾਂ ਦਾ ਬੋਲ ਦਵਾਂ। ਤੇ ਇਹ ਨੰਬਰ ਇਹਨਾਂ ਦਾ ਸੰਪਰਕ ਆ ਜਿਹੜਾ ਉਹ ਦੇ ਦਿੰਨੇ ਆ ਤੇ ਜਿਹੜਾ ਵੀ ਸਹਿਯੋਗ ਦੇਵੇ ਵੀਰ ਬੋਲ ਦਿੰਦਾ ਆ ਤੇ ਸਹਿਯੋਗ ਕਰੋ ਇਹਨਾਂ ਦਾ ਵੱਧ ਤੋਂ ਵੱਧ। ਛੋਟਾ ਜਿਹਾ ਪਰਿਵਾਰ ਹੈ ਇਹਨਾਂ ਦਾ, ਬਿਲਕੁਲ ਛੋਟੇ ਛੋਟੇ ਬੱਚੇ ਨੇ। ਆ ਕੈਮਰਾਮੈਨ ਨੂੰ ਕਹੂੰਗਾ ਵੀ ਆ ਵੇਖੋ, ਛੋਟੀਆਂ ਛੋਟੀਆਂ ਧੀਆਂ ਨੇ, ਕਿਉਂਕਿ ਅੱਜ ਧੀਆਂ ਨੇ ਇਹ ਕਿਸੇ ਦੀਆਂ ਨੋਹਾਂ ਪਰਿਵਾਰ ਬਣਨਾ ਆ ਤੇ ਆਪਣਾ ਪੰਥ ਚੱਲਣਾ ਆ, ਗੁਰਸਿੱਖ ਪਰਿਵਾਰ ਆ। ਤੇ ਮੈਂ ਸਾਰਿਆਂ ਅਗਾੜੀ ਇਹ ਬੇਨਤੀ ਕਰੂੰਗਾ ਵੀ ਕਿਰਪਾ ਕਰਿਓ, ਜਿੱਥੋਂ ਤੱਕ ਵੀ ਸਹਿਯੋਗ ਹੋਵੇ ਉਹ ਕਰਿਓ ਜਰੂਰ। ਤੇ ਕਿਰਪਾ ਕਰਕੇ ਅੱਜ ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਜਿਹੜੇ ਮੇਰੇ ਨਾਲ ਨੇ, ਆਪਾਂ ਅੱਜ ਰਾਤ ਨੂੰ ਜਾਂ ਸਵੇਰੇ ਕੁਝ ਲੋੜ ਪਵੇ ਜਿੰਨਾ ਵੀ ਆਪਾਂ ਕੋਸ਼ਿਸ਼ ਕਰੀਏ ਇਹਨੂੰ ਦਾਖਲ ਕਰਵਾਈਏ ਤੇ ਗੁਰੂ ਮਹਾਰਾਜ ਕਿਰਪਾ ਕਰੇ ਇਹਦੇ ਪਿੱਛੇ ਸਿੰਘ ਸੰਗਤਾਂ ਪਹੁੰਚਣ। ਤੇ ਮੈਂ ਵੀਰ ਨੂੰ ਕਹੂੰਗਾ ਆਪਣਾ ਫੋਨ ਨੰਬਰ ਹੈ ਜਿਹੜਾ ਉਹ ਬੋਲ ਦੇਵੇ।
ਹਾਂਜੀ, ਮੇਰਾ ਸੰਪਰਕ ਨੰਬਰ ਹੈ ਜੀ ਅਠਾਨਵੇਂ ਇੱਕ ਛਿਆਲੀ ਚੁਤਾਲੀ ਛੇ ਇਕਿਆਸੀ, ਇਹ ਮੇਰਾ ਕਾਲਿੰਗ ਨੰਬਰ ਹੈ।
ਲੱਗਾ ਮੈਂ। ਦੁਬਾਰਾ ਬੋਲੋ।
ਅਠਾਨਵੇਂ ਇੱਕ ਛਿਆਲੀ ਚੁਤਾਲੀ ਛੇ ਇਕਿਆਸੀ, ਇਹ ਮੇਰਾ ਕਾਲਿੰਗ ਨੰਬਰ ਹੈ। ਸਤਾਨਵੇਂ ਛੇ ਸਤਾਸੀ ਪੰਜ ਹਜ਼ਾਰ ਤਿੰਨ, ਇਹ ਮੇਰਾ WhatsApp number ਹੈ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਮੇਰਾ ਇਹ ਟ੍ਰੀਟਮੈਂਟ ਕਰਵਾ ਦਿੱਤਾ ਜਾਵੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਹੋਰ ਬੇਨਤੀ ਕਰਨਾ, ਕਬੱਡੀ ਦੇ ਜਿੰਨੇ ਵੀ ਪਲੇਅਰ ਹੈਗੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ ਵੀ ਯਾਰ ਇਹ ਕਬੱਡੀ ਦਾ ਕਮੈਂਟਰ ਆ, ਜਦੋਂ ਇਹ ਕਮੈਂਟਰੀ ਬੋਲਦਾ ਹੈ ਤੇ ਬੜਾ ਅਹ, ਦਿਲ ਨੂੰ ਛੂਹਣ ਵਾਲੀਆਂ ਗੱਲਾਂ ਕਰਦਾ ਹੈ ਵੀਰ। ਤੇ ਕਬੱਡੀ ਦੇ ਕਮੈਂਟਰਾਂ ਨੂੰ ਮੈਂ ਸਾਰਿਆਂ ਨੂੰ ਉਹਨਾਂ ਨੂੰ ਕਹੂੰਗਾ ਵੀ ਇਹ ਵੀਰ ਦਾ ਸਹਿਯੋਗ ਕਰਨ ਸਾਡੀ ਵੀਡੀਓ ਦੇਖ ਕੇ। ਤੇ ਕਬੱਡੀ ਦੇ ਪਲੇਅਰਾਂ ਨੂੰ ਮੈਂ ਕਹੂੰਗਾ ਵੀ ਜਿੱਥੇ ਇੰਨੇ ਜ਼ੋਰ ਲੱਗਦੇ ਨੇ ਤੇ ਕਬੱਡੀ ਦੇ ਜਿਹੜੇ ਦਰਸ਼ਕ ਨੇ ਜਾਂ ਕਰਬ- ਕਬੱਡੀ ਕਰਾਉਣ ਦੇ ਜਿਹੜੇ ਚਾਹਵਾਨ ਨੇ, ਉਹ ਬੜੇ ਬੜੇ ਤਕੜੇ ਨਾਮ ਦਾ ਬਹੁਤ ਸਹਿਯੋਗ ਕਰਦੇ ਨੇ, ਬੜੇ ਸਤਿਕਾਰਯੋਗ ਨੇ। ਕਬੱਡੀ ਇੱਕ ਸਾਡੀ ਖੇਡ, ਮਾਂ ਖੇਡ ਆ ਤੇ ਉਹਨੂੰ ਤੇ ਜਲਦੀ ਤੋਂ ਜਲਦੀ ਇਹ ਵੀਰ ਦਾ ਸਹਿਯੋਗ ਕਰੀਏ ਆਪਾਂ। ਕੋਈ ਨਾ ਕੋਈ ਨੰਬਰ ਦੱਸ ਦਿੱਤਾ, ਇਹ ਵੀਰ ਨਾਲ ਸੰਪਰਕ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।